ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਹਰ ਇੱਕ ਉਮੀਦਵਾਰ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਹੈ, ਤਾਂ ਦੂਜੇ ਪਾਸੇ ਦਿੱਗਜਾਂ ਦੇ ਵੱਲੋਂ ਆਪੋ ਆਪਣੇ ਪਾਰਟੀ ਉਮੀਦਵਾਰ ਦੇ ਹੱਕ ਦੇ ਵਿੱਚ ਪ੍ਰਚਾਰ ਵੀ ਕੀਤਾ ਜਾ ਰਿਹਾ ਹੈ। ਫਿਰੋਜ਼ਪੁਰ ਤੋਂ ਕਾਂਗਰਸ ਪਾਰਟੀ ਦੇ ਵੱਲੋਂ ਮੈਦਾਨ ਦੇ ਵਿੱਚ ਉਤਾਰੇ ਗਏ ਨੇ ਸ਼ੇਰ ਸਿੰਘ ਘੁਬਾਇਆ, ਜਿਨ੍ਹਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਆਗੂ ਵਿਰੋਧੀ ਤੇ ਪ੍ਰਤਾਪ ਸਿੰਘ ਬਾਜਵਾ ਪਹੁੰਚੇ ਅਬੋਹਰ ਤੇ ਸ਼ੇਰ ਸਿੰਘ ਘੁਬਾਇਆ ਦੇ ਹੱਕ ਦੇ ਵਿੱਚ ਵੋਟਾਂ ਦੀ ਉਹਨਾਂ ਨੇ ਮੰਗ ਕੀਤੀ। ਇਸ ਦੇ ਨਾਲ ਹੀ ਸੁਨੀਲ ਜਾਖੜ ਨੂੰ ਲੈ ਕੇ ਵੀ ਉਹਨਾਂ ਨੇ ਤਿੱਖੇ ਸ਼ਬਦੀ ਵਾਰ ਕੀਤੇ। ਉਹਨਾਂ ਨੇ ਕਿਹਾ ਕਿ ਜਾਖੜ ਦੀ ਆਪਣੀ ਸੀਟ ਤੇ ਹੀ ਕੋਈ ਸੁਣਵਾਈ ਨਹੀਂ ਹੈ। ਭਾਜਪਾ ਨੇ ਇੱਕ ਮਹੀਨੇ ਦੇ ਵਿੱਚ ਜਾਖੜ ਨੂੰ ਅਹੁਦੇ ਤੋਂ ਹਟਾ ਦੇਣਾ ਹੈ। ਇਹ ਬਾਜਵਾ ਨੇ ਕਿਹਾ ਕਿ ਭਾਜਪਾ ਨੇ ਹਟਾ ਦੇਣਾ ਜਾਖੜ ਨੂੰ ਇੱਕ ਆਪਣੇ ਇਹਨਾਂ ਦੇ ਅਹੁਦੇ ਤੋਂ। ਤਾਂ ਜਾਖੜ ਨੇ ਅਬੋਹਰ ਦੇ ਲੋਕਾਂ ਦੇ ਝੂਠੇ ਪਰਚੇ ਦਰਜ ਕਰਵਾਏ ਨੇ, ਬਾਜਵਾ ਨੇ ਕਿਹਾ। ਸ਼ੇਰ ਸਿੰਘ ਘੁਬਾਇਆ ਨੇ ਜਿੱਤ ਦਾ ਦਾਅਵਾ ਠੋਕਿਆ। ਇਸ ਦੇ ਨਾਲ ਹੀ ਸ਼ੇਰ ਸਿੰਘ ਘੁਬਾਇਆ ਨੇ ਇਸ ਮੌਕੇ ਤੇ ਇਹ ਵੀ ਕਿਹਾ ਕਿ ਮੇਰਾ ਕਿਸੇ ਉਮੀਦਵਾਰ ਦੇ ਨਾਲ ਕੋਈ ਮੁਕਾਬਲਾ ਨਹੀਂ ਹੈ।
ਦੇ ਹੱਕ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਹੋਰਾਂ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ। ਜਾਖੜ ਪਰਿਵਾਰ ਦੇ ਗੜ੍ਹ ਦੇ ਵਿੱਚ ਇੱਕ ਵੱਡੀ ਰੈਲੀ ਸੀ। ਬਾਜਵਾ ਸਾਹਿਬ, ਜਾਖੜ ਪਰਿਵਾਰ ਦੇ ਗੜ੍ਹ ਦੇ ਵਿੱਚ ਇੱਕ ਵੱਡੀ ਰੈਲੀ ਅੱਜ ਸੰਬੋਧਨ ਕੀਤੀ ਗਈ, ਕਿਸ ਤਰੀਕੇ ਦੇ ਨਾਲ ਵੇਖਦੇ ਹੋ?
ਜਾਖੜਾਂ ਦੇ ਆਪਣੇ ਕੁਝ ਪੱਲੇ ਹੁੰਦਾ ਤੇ ਜਿੱਥੇ ਫਿਰੋਜ਼ਪੁਰ ਦੀ ਟਿਕਟ ਰਾਣਾ ਸੋਢੀ ਲੈ ਗਿਆ, ਬੀਜੇਪੀ ਦੀ ਲੀਡਰਸ਼ਿਪ ਨੇ ਵਿਖਾ ਦਿੱਤਾ ਕਿ ਜਾਖੜਾਂ ਦੇ ਕੁਝ ਪੱਲੇ ਨਹੀਂ। ਜੇ ਉਹਨਾਂ ਦੀ ਆਪਣੀ ਸੀਟ ਤੇ ਉਹਨਾਂ ਦੀ ਸੁਣਵਾਈ ਨਹੀਂ ਤੇ ਕਿੱਥੇ ਹੋਣੀ? ਸਾਰਿਆਂ ਵੱਡਾ ਵਿਰੋਧੀ ਰਾਣਾ ਸੋਢੀ ਹੈ। ਰਾਣਾ ਸੋਢੀ ਸਾਰਿਆਂ ਵੱਡਾ ਵਿਰੋਧੀ ਹੈ ਤੇ ਸਾਰੇ ਪੰਜਾਬ 'ਚ ਇੱਕ ਵੀ ਸੀਟ ਭਾਜਪਾ ਨਹੀਂ ਜਿੱਤ ਰਹੀ। ਜਿੱਦਣ ਇਹਨਾਂ ਦਾ ਇਹ ਰਿਜ਼ਲਟ ਆਇਆ ਤੇ ਇੱਕ ਮਹੀਨੇ ਬਾਅਦ ਇਹਨੂੰ ਲਾਹ ਦੇਣਾ ਜੀ ਜਾਖੜ ਨੂੰ। ਤੇ ਮੈਂ ਬਲੂਆਣੇ ਤੇ ਅਬੋਹਰ ਵਾਲੇ ਵੀਰਾਂ ਨੂੰ ਕਿਹਾ ਤਗੜੇ ਹੋ ਕੇ ਇਹਨਾਂ ਦਾ ਡਰ ਖੌਫ ਲਾਹੋ, ਕਿਉਂਕਿ ਜਿੰਨਾ ਚਿਰ ਇਹ ਤਾਕਤ 'ਚ ਰਹੇ ਨੇ ਇਹਨਾਂ ਨੇ ਲੋਕਾਂ ਨੂੰ ਪਿਆਰ ਨਾਲ ਨਹੀਂ, ਇਹਨਾਂ ਨੇ ਪੁਲਿਸ ਦੇ ਜ਼ਰੀਏ, ਐਡਮਿਨਿਸਟ੍ਰੇਸ਼ਨ ਦੇ ਜ਼ਰੀਏ ਦਬਾ ਕੇ ਰੱਖੇ ਨੇ। ਝੂਠੇ ਕੇਸ, ਮੇਰੇ ਖਿਆਲ ਜਿੰਨੇ ਝੂਠੇ ਕੇਸ ਅਬੋਹਰ ਤੇ ਇਸ ਬਲੂਆਣਾ ਵਾਲੀ ਬੈਲਟ 'ਚ ਨੇ, ਸਾਰੇ ਪੰਜਾਬ 'ਚ ਕਿਤੇ ਨਹੀਂ ਹੋਏ।
ਫਿਰੋਜ਼ਪੁਰ ਦੇ ਵਿੱਚ ਕੰਪੀਟੀਸ਼ਨ ਕਿਸ ਨਾਲ ਲੱਗਦਾ? ਕਾਂਗਰਸ ਦਾ ਭਾਜਪਾ ਦੇ ਨਾਲ ਲੱਗਦਾ ਜਾਂ ਕਹਿ ਸਕਦੇ ਆ ਹੋਰ ਪਾਰਟੀ ਨਾਲ ਲੱਗਦਾ? ਅਕਾਲੀ ਦਲ ਵੀ ਇੱਥੇ ਚੋਣ ਮੈਦਾਨ ਦੇ ਵਿੱਚ ਆ, ਭਾਜਪਾ ਵੀ, ਆਮ ਆਦਮੀ ਪਾਰਟੀ ਵੀ ਹੈ।
ਦੇਖੋ ਮੇਰੀ ਸਿੱਧੀ ਇੱਕ ਗੱਲ ਸੁਣ, ਮੇਰੀ ਇੱਕ ਸਿੱਧੀ ਗੱਲ ਸੁਣ ਲਓ, ਜਿੰਨਾ ਵੋਟ ਪੋਲ ਹੋਏਗਾ ਇਹ ਲਿਖ ਕੇ ਲੈ ਲਿਓ, ਅੱਧਾ ਵੋਟ ਜਾਏਗਾ ਸ਼ੇਰ ਸਿੰਘ ਨੂੰ, ਅੱਧਾ ਜਾਏਗਾ ਤਿੰਨਾਂ ਨੂੰ, ਤੇ ਮੁਕਾਬਲਾ ਆਪੇ ਹਿਸਾਬ ਲਾ ਲਓ ਕਿਹਦੇ ਨਾਲ ਹੈ।
ਹੁਣ ਤੱਕ ਤਾਂ ਅਕਾਲੀ ਦਲ ਜਿੱਤਦਾ ਆ, ਉਹਦਾ ਕਾਰਨ ਕੀ ਹੈ ਅਕਾਲੀ ਦਲ ਦੇ ਜਿੱਤਣ ਦਾ?
ਹਾਂਜੀ, ਇੱਕ
ਅਕਾਲੀ ਦਲ ਦੇ ਜਿੱਤਣ ਦਾ ਕਾਰਨ ਕੀ ਹੈ?
ਅਕਾਲੀ ਦਲ ਦੇ ਜਿੱਤਣ ਦਾ ਇੱਕੋ ਹੀ ਕਾਰਨ ਸੀ ਕਿ ਇੱਥੇ ਰਾਜ ਸਿੱਖ ਬਰਾਦਰੀ ਬਹੁਤ ਵੱਡੇ ਨੰਬਰ 'ਚ, ਉਹਨਾਂ ਦਾ ਲੀਡਰ ਸ਼ੇਰ ਸਿੰਘ ਘੁਬਾਇਆ, ਇਹਨਾਂ ਦਾ ਸ਼ੇਰ ਸਾਡੇ ਵੱਲ ਆ ਗਿਆ, ਇਹਨਾਂ ਕੋਲ ਨਿਰੇ ਗਿੱਦੜ ਹੀ ਰਹਿ ਗਏ ਨੇ, ਬਸ ਆਹ ਹੀ ਹੈ।
ਘੁਬਾਇਆ ਸਾਹਿਬ, ਆਖਰੀ ਸਵਾਲ ਹੋਏਗਾ, ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ 13-0 ਦੀ ਗੱਲ ਕਰਦੇ ਨੇ, ਕਿੰਨਾ ਲੱਗਦਾ ਪੰਜਾਬ ਦੇ ਵਿੱਚੋਂ ਕਾਂਗਰਸ ਕਿੰਨੀਆਂ ਸੀਟਾਂ ਕੱਢ ਰਹੀ ਹੈ? ਕੀ
ਮੈਂ ਨਾ 13 ਕਵਾਂ ਨਾ 0 ਕਵਾਂ, ਮੈਂ ਇੰਨਾ ਕਹਿ ਸਕਦਾ ਪਿਛਲੀ ਵਾਰ ਨੂੰ ਸਾਡੀਆਂ ਵੱਧ ਸੀਟਾਂ ਆ ਗਈਆਂ।
ਘੁਬਾਇਆ ਸਾਹਿਬ, ਕਿਸ ਤਰੀਕੇ ਨਾਲ ਚੋਣ ਪ੍ਰਚਾਰ ਚੱਲ ਰਿਹਾ?
ਬਹੁਤ ਵਧੀਆ, ਤੁਸੀਂ ਦੇਖੋ ਕਿੰਨਾ ਉਤਸ਼ਾਹ ਹੈ ਤੇ ਇਹ ਸੀਟ ਜਿਹੜੀ ਵੱਡੇ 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 ਮਾਰਜਨ ਦੇ ਨਾਲ ਜਿੱਤਾਂਗੇ ਕੋਈ ਰੌਲਾ ਹੀ ਨਹੀਂ। ਸੋ ਇਸ ਕਰਕੇ ਅੱਜ ਜਨਤਾ ਜਿਹੜੀ
ਕਿੰਨੇ ਵਜੇ ਸ਼ੁਰੂ ਹੋ ਜਾਂਦਾ ਚੋਣ ਪ੍ਰਚਾਰ ਸਵੇਰੇ?
ਹਾਂਜੀ, 6 ਵਜੇ ਤੋਂ ਸ਼ੁਰੂ ਕਰ ਦਿੰਦੇ ਤੇ ਸਾਰਾ ਦਿਨ ਇਹ ਚੋਣ ਪ੍ਰਚਾਰ ਚੱਲਦਾ, ਰਾਤ ਦੇ ਵੀ 11 ਵਜੇ ਤੱਕ ਲੋਕਾਂ ਨੂੰ ਮਿਲਦੇ ਆ।
ਚੋਣ ਪ੍ਰਚਾਰ ਕਿੰਨੇ ਵਜੇ ਸ਼ੁਰੂ ਹੋ ਜਾਂਦਾ?
ਜਾਖੜਾਂ ਦੀ ਤਾਂ ਕੋਈ ਗੱਲ ਹੀ ਹੈ ਨਹੀਂ। ਤੇ ਇੱਥੇ ਉਹ ਤਾਂ ਆਪ ਹੀ ਪਹਿਲਾਂ ਭੱਜ ਚੁੱਕੇ ਆ। ਕੱਲ੍ਹ ਇੱਥੋਂ ਛੱਡ ਕੇ ਕਾਂਗਰਸ ਪਾਰਟੀ ਜਿਹੜੀ ਬੜੀ ਪੁਰਾਣੀ ਪਾਰਟੀ, ਕਿੰਨੀਆਂ ਤਿੰਨ ਇਹਨਾਂ ਦੀਆਂ ਪੁਸ਼ਤਾਂ ਇੱਥੋਂ ਜਿਹੜੀਆਂ ਉਹਨਾਂ ਨੂੰ ਬਹੁਤ ਵੱਡੇ ਅਹੁਦੇ ਮਿਲੇ, ਤੇ ਅੱਜ ਉਹ ਉਹਨੂੰ ਛੱਡ ਕੇ ਪਿੱਠ ਵਿਖਾ ਕੇ ਚਲੇ ਗਏ, ਤੇ ਫਿਰ ਹਸ਼ਰ ਤੇ ਇਹੀ ਹੁੰਦਾ, ਅਖੀਰ ਤਾਂ
ਘੁਬਾਇਆ ਸਾਹਿਬ, ਮੁਕਾਬਲਾ ਕਿਸ ਨਾਲ ਲੱਗਦਾ ਪਿਆ? ਕਿਉਂਕਿ ਅਕਾਲੀ ਦਲ ਦੇ ਬੋਬੀ ਮਾਨ ਇੱਥੇ ਚੋਣ ਮੈਦਾਨ ਦੇ ਵਿੱਚ ਨੇ, ਉਸ ਤੋਂ ਸੁਖਬੀਰ ਸਿੰਘ ਬਾਦਲ ਵੀ ਇੱਥੋਂ ਐਮਪੀ ਰਹੇ ਨੇ, ਉਸ ਤੋਂ ਪਹਿਲਾਂ ਤੁਸੀਂ ਵੀ ਇੱਥੋਂ ਐਮਪੀ ਰਹੇ ਹੋ, ਪਰ ਅੱਜ ਮੁਕਾਬਲਾ ਕਿਸ ਨਾਲ ਲੱਗ ਰਿਹਾ?
ਨਹੀਂ, ਮੁਕਾਬਲੇ ਤਾਂ ਕੋਈ ਵੀ ਹੈ ਨਹੀਂ, ਸਾਰੇ ਤਿੰਨੋਂ ਹੀ ਕਹਿੰਦੇ ਸਾਡਾ ਮੁਕਾਬਲਾ ਸ਼ੇਰ ਸਿੰਘ ਨਾਲ ਹੈ। ਉਹ ਇਹਨਾਂ ਦੀ ਗਿਣਤੀ ਮਿਣਤੀ ਹੋਣੀ ਵੀ ਨਹੀਂ, ਜਦੋਂ ਤਿੰਨੋਂ ਹੀ ਕਹਿੰਦੇ ਸ਼ੇਰ ਸਿੰਘ ਨਾਲ ਸਾਡਾ ਮੁਕਾਬਲਾ ਹੈ, ਤੇ ਹੁਣ ਇਹਨਾਂ ਨੇ ਵੇਖਣਾ ਤਿੰਨਾਂ ਨੇ ਆਪਸ ਵਿੱਚ ਫਾਈਟ ਕਰਕੇ ਵੀ ਕੌਣ ਅੱਗੇ ਆਉਂਦਾ।
ਸ਼ੇਰ ਸਿੰਘ ਕਹਿੰਦੇ ਆ ਕਿਸੇ ਨਾਲ ਮੁਕਾਬਲਾ ਹੈ? ਫਿਰੋਜ਼ਪੁਰ ਦੇ ਮੁੱਦੇ ਕਿਹੜੇ ਰਹਿਣਗੇ ਜਿਹੜੇ ਸ਼ੇਰ ਸਿੰਘ ਘੁਬਾਇਆ ਪਹਿਲ ਦੇ ਆਧਾਰ ਤੇ ਹੱਲ ਕਰ ਸਕਦਾ?
ਮੈਂ ਜਿਹੜੇ ਪਹਿਲੇ ਮੁੱਦੇ ਮੇਰੇ ਚੁੱਕੇ ਹੋਏ ਹੈ, ਉਹ ਜਿਹੜੇ ਕੰਮ ਨਹੀਂ ਕੀਤੇ ਗਏ, ਉਹ ਮੈਂ ਪੂਰਾ ਪਾਰਲੀਮੈਂਟ ਜਾ ਕੇ ਫਿਰ ਉਹਨਾਂ ਮੁੱਦਿਆਂ ਦੇ ਵਾਸਤੇ ਲੜਾਂਗੇ ਤੇ ਉਹ ਲੈ ਕੇ ਆਵਾਂਗੇ। ਸਾਡੀ ਸਰਕਾਰ ਆਉਣੀ ਕੋਈ ਔਖਾ ਕੰਮ ਨਹੀਂ।
ਤਾਂ ਖਾਸ ਤੌਰ ਤੇ ਕਹਿ ਸਕਦੇ ਹਾਂ ਵੱਖ-ਵੱਖ ਜਨ ਸਭਾਵਾਂ ਨੂੰ ਸੰਬੋਧਨ ਕੀਤਾ ਜਾ ਰਿਹਾ। ਪ੍ਰਤਾਪ ਸਿੰਘ ਬਾਜਵਾ ਖੁਦ ਜਿਹੜੇ ਕਿ ਅੱਜ ਇਸ ਚੋਣ ਪ੍ਰਚਾਰ ਦੀ ਕਮਾਂਡ ਸੰਭਾਲੇ ਹੋਏ ਨੇ। ਸ਼ੇਰ ਸਿੰਘ ਘੁਬਾਇਆ ਹੋਰਾਂ ਦੇ ਹੱਕ ਦੇ ਵਿੱਚ ਅਬੋਹਰ ਦੇ ਵਿੱਚ ਇੱਕ ਰੈਲੀ ਕੀਤੀ ਗਈ ਹੈ।